ਪਹਿਲਾਂ ਕਹਿੰਦੇ ਹੁੰਦੇ ਸੀ, "Work hard, get success," but now in these days we can say, "Work smart and get success." ਮਤਲਬ ਕਿ ਪਹਿਲਾਂ ਜ਼ੋਰ ਦਾ ਕੰਮ ਸੀ ਸਾਰਾ ਕੁਝ, ਅਸੀਂ ਹੱਥੀਂ ਕਰਦੇ ਸੀ, 15-15 ਘੰਟੇ ਚੱਲਦੇ ਸੀ, ਲੇਬਰ ਲਾ ਲਓ, ਕਿਵੇਂ ਲਾ ਲਓ, ਪਰ ਅੱਜ ਕੱਲ੍ਹ ਸਮਾਰਟ ਵੇ ਨਾਲ ਵੀ ਅਰਨਿੰਗ ਕੀਤੀ ਜਾ ਰਹੀ ਹੈ, ਜਿਵੇਂ ਕਿ ਮੈਂ ਕਰ ਰਿਹਾ। ਕਿਉਂਕਿ ਦੇਖੋ, ਆਪਣੇ ਕੋਲ ਸਾਰੇ ਕੋਲ 24 ਘੰਟੇ ਹੁੰਦੇ ਨੇ। 24 ਘੰਟਿਆਂ ਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਕਿੰਨੇ ਘੰਟੇ ਕੰਮ ਕਰ ਲਾਂਗੇ? 12, 15, 18, ਚਲੋ ਜੇ ਐਕਸੀਡ ਵੀ ਕਰਤਾ 20 ਲਾ ਲਓ। 4 ਘੰਟੇ ਬੋਡੀ ਨੂੰ ਤੁਹਾਡੇ ਨੂੰ ਬ੍ਰੇਕ ਵੀ ਤਾਂ ਚਾਹੀਦੀ ਹੈ ਨਾ। ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕੰਮ ਸਟਾਪ ਕਰ ਦਿੰਦੇ ਹੋ, ਉਸ ਤੋਂ ਬਾਅਦ ਕੀ ਹੁੰਦਾ ਹੈਗਾ? ਕੀ ਤੁਹਾਡੀ ਇਨਕਮ ਜਨਰੇਟ ਹੁੰਦੀ ਰਹਿੰਦੀ ਹੈ? ਮੈਨੂੰ ਨਹੀਂ ਲੱਗਦਾ। ਪਰ ਇਸ ਆਟੋਮੇਸ਼ਨ ਬਿਜ਼ਨਸ ਦੇ ਨਾਲ ਜੇ ਮੈਂ ਸੁੱਤਾ ਵੀ ਹਾਂ ਤਾਂ ਮੇਰੀ ਇਨਕਮ ਜਨਰੇਟ ਹੋ ਰਹੀ ਹੈ। That's the beauty of this business. ਤੇ ਜੇ ਅੱਜ ਕੱਲ੍ਹ ਅਸੀਂ ਇਸ ਟੈਕਨੋਲੋਜੀ ਦਾ ਲਾਹਾ ਨਹੀਂ ਲਵਾਂਗੇ ਤਾਂ ਹੋਰ ਫਿਰ ਕਦੋਂ ਲਵਾਂਗੇ? ਸਿਸਟਮ ਜੇ ਅੱਗੇ ਵਧਣਾ ਹੈ ਜਾਂ ਗਰੋ ਕਰਨੀ ਹੈ ਜਾਂ ਸਕਸੈਸ ਹੋਣਾ ਲਾਈਫ ਦੇ ਵਿੱਚ, ਹਾਰਡ ਵਰਕਿੰਗ ਆਪਣਾ ਪੇ ਹੀ ਕਰਦਾ ਹੈ, ਬਿੱਲ ਪੇ ਕਰਦਾ ਹੈ, ਮੋਰਗੇਜ ਪੇ ਕਰਦਾ ਹੈ, ਪਰ ਜਿਹੜਾ smart work ਹੈ ਨਾ, ਉਹ ਸਭ ਕੁਝ ਕਹਿੰਦੇ ਹੁੰਦੇ ਨੇ ਵੀ ਰੋਣੇ ਧੋਣੇ ਤੋਂ ਹੁੰਦਾ ਹੈ। ਕਿਉਂਕਿ ਹੈਗੀ ਤਾਂ ਸਾਡੇ ਤੇ ਦੋ ਹੱਥ ਨੇ ਨਾ, ਅਸੀਂ ਦੋਨਾਂ ਹੱਥਾਂ ਨਾਲ ਹੀ ਕੰਮ ਕਰਨਾ ਨਾ। ਰਾਤ ਨੂੰ ਅਸੀਂ ਸੌਂਦੇ ਹਾਂ, ਸੌਣਾ ਵੀ ਹੈ, ਕਿਉਂਕਿ ਫਿਜ਼ੀਕਲੀ ਕਰਨਾ ਪੈਣਾ ਕੁਛ ਨਾ ਕੁਛ। ਪਰ ਜੇ ਆਟੋਮੇਸ਼ਨ ਹੈ, ਜਦੋਂ ਅਸੀਂ ਸਲੀਪ ਕਰ ਰਹੇ ਹਾਂ, this is working for me. This is the beauty, guys. ਮੈਂ ਇਹ ਨਹੀਂ ਕਹਿ ਰਿਹਾ ਮੈਂ ਕੋਈ ਅਗੇਂਸਟ ਹਾਂ ਹਾਰਡ ਵਰਕਿੰਗ ਦੇ, ਕਰੋ, ਕੋਈ ਚੱਕਰ ਨਹੀਂ ਹੈ, ਮੈਂ ਵੀ ਕੀਤਾ ਹੈ, ਪਰ ਕਿਉਂ ਨਾ ਹੁਣ ਸਮਾਰਟ ਵੇ ਨਾਲ ਕੀਤਾ ਜਾਵੇ? ਜਿੱਥੇ ਤੁਸੀਂ 12-18 ਘੰਟਾ ਕਰਦੇ ਹੋ, ਕਿ ਉਹਨਾਂ ਨੂੰ ਰਿਡਿਊਸ ਕਰਕੇ 10 ਘੰਟੇ, 12 ਘੰਟੇ ਕੀਤਾ ਜਾਵੇ ਤੇ ਜ਼ਿਆਦਾ ਟਾਈਮ ਆਪਣੀ ਫੈਮਿਲੀ ਨਾਲ ਕੀਤਾ ਜਾਵੇ। ਨਾਲੇ ਤੇ ਜੋ ਆਟੋਮੇਸ਼ਨ ਸਿਸਟਮ ਹੈ, ਇਹ ਤੁਹਾਡੇ ਲਈ ਕੰਮ ਕਰੇ। ਇਹ ਸਿਰਫ 2 ਘੰਟੇ ਨਹੀਂ ਕਰਦਾ, 20 ਘੰਟੇ ਨਹੀਂ ਕਰਦਾ, 24 ਘੰਟੇ ਨਹੀਂ ਕਰਦਾ, ਇਹ ਤੁਹਾਡੇ ਲਈ ਦਿਨ ਰਾਤ ਕੰਮ ਕਰੀ ਜਾ ਰਿਹਾ ਹੈ। ਤੇ ਹੋਰ ਕੀ ਵੀ ਚਾਹੀਦਾ ਆਪਾਂ ਨੂੰ? ਜੇ ਤੁਸੀਂ ਵੀ ਇਸ ਆਟੋਮੇਸ਼ਨ ਨੂੰ ਅਡਾਪਟ ਕਰਨਾ ਚਾਹੁੰਦੇ ਹੋ, ਅੱਜ ਨਹੀਂ ਕਰੋਗੇ ਤਾਂ ਕੱਲ੍ਹ ਨੂੰ ਤਾਂ ਕਰਨਾ ਹੀ ਪੈਣਾ ਹਰ ਹਾਲਤ 'ਚ, ਕਿਉਂਕਿ ਇਹ ਆਟੋਮੇਸ਼ਨ ਦਾ ਯੁੱਗ ਹੈ। ਜੇ ਤੁਸੀਂ ਵੀ ਇਹੀ ਸੋਚ ਰਹੇ ਹੋ ਵੀ ਮੈਂ ਵੀ ਆਟੋਮੇਸ਼ਨ ਦਾ ਲਾਹਾ ਲੈ ਕੇ, ਜਿਵੇਂ ਕਿ ਅਸੀਂ ਜਾਂ ਹੋਰ ਮੇਰੇ ਭੈਣ ਭਰਾ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਇਸ ਨੂੰ ਬਿਜ਼ਨਸ ਨੂੰ ਕਰ ਰਹੇ ਨੇ, ਤਾਂ ਆਓ ਦੇਖੋ, ਬਿਲਕੁਲ ਸੌਖਾ ਜਿਹਾ, ਕੋਈ ਜ਼ਿਆਦਾ ਕੋਈ ਹਾਰਡ ਨਹੀਂ ਹੈ। ਤੁਹਾਡੇ ਕੋਲ ਕੁਝ ਵੀ ਹੈ, ਮੇਰਾ ਲਿੰਕ ਉੱਪਰ ਦਿੱਤਾ ਹੋਇਆ, ਉਹਦੇ ਵਿੱਚ ਕਲਿੱਕ ਕਰੋ, ਰਜਿਸਟ੍ਰੇਸ਼ਨ ਕਰੋ। ਅੱਗੇ ਜਾ ਕੇ ਤੁਹਾਨੂੰ ਸੈਕਿੰਡ ਪੇਜ ਆਊਗਾ, 5 ਮਿੰਟ ਦੀ ਵੀਡੀਓ, ਉਹ ਦੇਖਿਓ। ਅੱਗੇ ਜਾ ਕੇ ਜਦ ਫਿਰ "Yes, I'm ready, get started", ਫਿਰ 5 ਮਿੰਟ ਦੀ ਵੀਡੀਓ ਹੈ, ਉਹ ਦੇਖਿਓ। ਫਿਰ ਅੱਗੇ ਜਾ ਕੇ ਸਾਨੂੰ ਮੇਨ ਪੇਜ ਤੇ ਆ ਜਾਊਗਾ, ਜਿਹੜਾ ਕਿ ਹਾਰਟ ਆਫ this business. ਉਹ ਤੁਹਾਨੂੰ ਸਭ ਕੁਝ ਸਕਰੋਲ ਕਰਕੇ ਦੇਖ ਲਿਓ, ਜਿੱਥੋਂ ਸ਼ੁਰੂ ਕਰਨਾ ਹੈ, A ਤੋਂ ਕਰਨਾ ਹੈ, B ਤੋਂ ਕਰਨਾ ਹੈ, C ਤੋਂ ਕਰਨਾ ਹੈ, D ਤੋਂ ਕਰਨਾ ਹੈ, this on up to you. ਮੈਂ ਕੋਈ ਕਿਸੇ ਨੂੰ ਫੋਰਸ ਨਹੀਂ ਕਰ ਰਿਹਾ। ਜਿੰਨੀ ਕੁ ਤੁਹਾਡੀ ਚੋਇਸ ਹੈ, ਜਿੱਥੋਂ ਤੁਸੀਂ ਇਨਵੈਸਟਮੈਂਟ ਕਰਨੀ ਹੈ, ਉਹ ਕਰ ਲਓ। ਉਹ ਤੋਂ ਬਾਅਦ ਸ਼ੁਰੂ ਕਰੋ।
ਇੱਥੇ ਮੈਂ ਹੈਗਾ ਤੁਹਾਡੇ ਲਈ। ਜਦੋਂ ਵੀ ਤੁਹਾਨੂੰ ਕੋਈ ਕਾਸੇ ਦੀ ਹੈਲਪ ਦੀ ਜ਼ਰੂਰਤ ਹੈ ਜਾਂ ਕੋਈ ਵੀ ਕੁਝ ਚਾਹੀਦਾ ਹੈ, ਕਿਵੇਂ ਨਾ ਕਿਵੇਂ ਕਾਸੇ, ਕਿਉਂਕਿ ਹਰ ਇੱਕ ਦੀ ਕੋਈ ਵੀ ਬੰਦਾ, ਜੇ ਮੈਂ ਕੰਮ ਆਪਣੇ ਇਕੱਲੇ ਨਾਲ ਬਿਜ਼ਨਸ ਨੂੰ ਸ਼ੁਰੂ ਕਰ ਲੂੰਗਾ, ਨਹੀਂ ਹੋ ਸਕਦਾ, ਕਿਉਂਕਿ ਆਪਾਂ ਨੂੰ ਕਸਟਮਰ ਚਾਹੀਦੇ ਚਾਹੀਦੇ ਹੈ, ਮਾਰਕੀਟ ਚਾਹੀਦੀ ਚਾਹੀਦੀ ਹੈ ਕਸਟਮਰ ਦੀ। ਤੇ ਉਸ ਦੇ ਲਈ ਕੀ ਹੈ ਸਾਡੇ ਕੋਲ? ਸੋਸ਼ਲ ਮੀਡੀਆ, ਕਾਪੀ ਪੇਸਟ ਹੈ ਸਾਡੇ ਕੋਲ, ਤੇ ਸਿਸਟਮ ਹੈ ਜਿਹੜਾ ਪ੍ਰੂਵਨ ਸਿਸਟਮ ਹੈ, ਉਹ ਕੰਮ ਕਰ ਰਿਹਾ ਹੈ, ਹਜ਼ਾਰਾਂ ਲੋਕਾਂ ਲਈ ਕੰਮ ਕਰ ਰਿਹਾ, ਤਾਂ ਸਾਡੇ ਲਈ ਕਿਉਂ ਨਹੀਂ ਕਰੂਗਾ? ਠੀਕ ਹੈ ਜੀ। ਤੇ ਆਓ ਦੇਖੋ, ਜੇ ਕੋਈ ਕੁਐਸਚਨ ਹੈ ਤਾਂ ਕਮੈਂਟ ਦੇ ਵਿੱਚ ਯੈਸ ਕਰੋ, we can talk. I will send you my WhatsApp number, not a problem. We are here to help each other, guys, okay? ਸਤਿ ਸ਼੍ਰੀ ਅਕਾਲ।